ਅਨਦਿਨੁ ਨਾਮੇ ਰਤਿਆ ਨਾਨਕ ਨਾਮਿ ਸਮਾਇ। Eternal to the name of the Lord night and day. You shall be absorbed into the name. ਅਨਦਿਨੁ ਨਾਮੇ ਰਤਿਆ। ਅਨਦਿਨ ਦਾ ਮਤਲਬ ਹੁੰਦਾ ਹੈ, ਅੰਨ ਦਾ ਮਤਲਬ ਹੁੰਦਾ ਹੈ ਕਿ ਹਰੇਕ ਰਾਤ ਤੇ ਦਿਨ, ਦਿਨ ਤੇ ਰਾਤ 24 ਘੰਟੇ ਹਰ ਸਮੇਂ ਜਿਹੜਾ ਕਿ ਨਾਮ ਦੇ ਭਲੇ ਨਾਲ ਜੁੜਿਆ ਹੈ। ਨਾਮ ਦਾ ਮਤਲਬ ਹੀ ਭਲਾ ਕਰਨਾ ਹੁੰਦਾ ਹੈ। ਤੇ ਜਿਹੜਾ ਅਸਲ ਦੇ ਵਿੱਚ ਸਾਰਿਆਂ ਦਾ ਭਲਾ ਸੋਚਦਾ ਹੈ, ਭਲਾ ਕਰਦਾ ਹੈ, ਭਲੇ ਦੀ ਜ਼ਿੰਦਗੀ ਜਿਉਂਦਾ ਹੈ, ਲੋੜਵੰਦਾਂ ਦਾ ਸਹਾਰਾ ਬਣਦਾ ਹੈ, ਅਸਲ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੁਆਰਾ ਇਸ ਰਚਿਤ ਪੰਥ ਦਾ ਅਸਲੀ ਧਾਰਨੀ, ਅਸਲੀ ਜਿਹੜਾ ਕਿ ਸੇਵਕ ਉਹੀ ਹੈ, ਅਸਲੀ ਮਾਰਗਦਰਸ਼ਕ ਰਾਹੀ ਉਹੀ ਹੈ, ਜਿਹੜਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਬਾਣੀ ਦੇ ਕਥਨਾਂ ਤੇ ਚੱਲ ਕੇ ਸਾਰਿਆਂ ਦਾ ਭਲਾ ਕਰਦਾ ਹੈ। ਨਾਨਕ ਨਾਮ ਸਮਾਏ, ਸਮਝ ਲਓ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਵਿਚਾਰਧਾਰਾ ਤੇ ਅਸਲ ਦੇ ਵਿੱਚ ਉਹੀ ਸਮਾਇਆ ਹੈ, ਉਹੀ ਰਤਿਆ ਰੰਗਿਆ ਗਿਆ ਹੈ। ਅਸਲ ਦੇ ਵਿੱਚ ਉਹੀ ਅਸਲੀ ਸੇਵਕ ਹੈ ਜਿਹੜਾ ਸਾਰਿਆਂ ਦਾ ਭਲਾ ਕਰਦਾ ਹੈ।